ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਦੀ। ਬਿਗ ਬੌਸ ਦਾ ਸੀਜ਼ਨ ਜਿਹੜਾ ਹੈ ਉੱਨੀ ਚੱਲ ਰਿਹਾ ਹੈ ਔਰ ਇਸ ਵਿੱਚ ਬਹੁਤ ਸਾਰੇ ਕੰਟੈਸਟੈਂਟਸ ਤੁਸੀਂ ਦੇਖ ਰਹੇ ਹੋ ਜੋ ਕਿ ਘਰ ਦੇ ਵਿੱਚ ਐਂਟਰਟੇਨ ਤਾਂ ਕਰ ਰਹੇ ਨੇ, ਲੇਕਿਨ ਇੱਕ ਕੰਟੈਸਟੈਂਟਸ ਦੀ ਇਹੋ ਜਿਹੀ ਵਾਈਲਡ ਕਾਰਡ ਐਂਟਰੀ ਹੋਈ ਹੈ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੈ। ਉਹ ਕੰਟੈਸਟੈਂਟ ਕੋਈ ਹੋਰ ਨਹੀਂ ਬਲਕਿ ਬਿਗ ਬੌਸ ਤੇਰਾਂ ਦੀ ਫੇਮਸ ਕੰਟੈਸਟੈਂਟ ਸ਼ਹਿਨਾਜ਼ ਕੌਰ ਗਿੱਲ, ਉਹਨਾਂ ਦੇ ਬ੍ਰਦਰ ਸ਼ਹਿਬਾਜ਼ ਦੀ। ਸ਼ਹਿਨਾਜ਼ ਪਹੁੰਚਦੀ ਹੈ ਬਿਗ ਬੌਸ ਸੀਜ਼ਨ ਉੱਨੀ ਦੇ ਸੈੱਟ ਤੇ, ਸਲਮਾਨ ਖਾਨ ਦੇ ਕੋਲ ਸਟੇਜ ਤੇ ਪਹੁੰਚਦੀ ਹੈ ਔਰ ਜਾ ਕੇ ਉਹਨਾਂ ਨੂੰ ਕੀ ਕਹਿੰਦੀ ਹੈ ਕਿ ਮੇਰੇ ਸਰ ਅਕਾਊਂਟਸ ਖਾਲੀ ਹੋ ਰਹੇ ਨੇ, ਮੇਰਾ ਭਰਾ ਮੇਰੇ ਤੋਂ ਹਰ ਦਿਨ ਪੈਸੇ ਮੰਗ ਰਿਹਾ ਹੈ, ਪਲੀਜ਼ ਇਹਨੂੰ ਬਿਗ ਬੌਸ ਦੇ ਘਰ ਦੇ ਅੰਦਰ ਲੈ ਜਾਓ। ਉਹਨੇ ਸਲਮਾਨ ਖਾਨ ਨੂੰ ਲਾਈਵ ਔਨ ਸਟੇਜ ਰਿਕੁਐਸਟ ਕੀਤੀ ਕਿ ਮੇਰੇ ਬ੍ਰਦਰ ਨੂੰ ਪਲੀਜ਼ ਹੁਣ ਘਰ ਦੇ ਅੰਦਰ ਐਂਟਰ ਹੋਣ ਦੇਵੋ, ਅਬ ਬਹੁਤ ਹੋ ਗਿਆ, ਅਬ ਮੇਰਾ ਇਹ ਸੁਪਨਾ ਹੈ, ਇਸ ਸੁਪਨੇ ਕੋ ਆਪ ਪੂਰਾ ਕਰ ਦੀਜੀਏ। ਸੋ ਤੁਰੰਤ ਹੀ ਸਲਮਾਨ ਖਾਨ ਅਨਾਉਂਸ ਕਰਦੇ ਨੇ ਸ਼ਹਿਬਾਜ਼ ਨੂੰ ਔਰ ਸ਼ਹਿਬਾਜ਼ ਦੀ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਐਂਟਰੀ ਜਿਹੜੀ ਬਿਗ ਬੌਸ ਦੇ ਘਰ ਦੇ ਅੰਦਰ ਹੋ ਜਾਂਦੀ ਹੈ। ਸੋ ਹੁਣ ਸ਼ਹਿਬਾਜ਼ ਘਰ ਦੇ ਅੰਦਰ ਐਂਟਰਟੇਨ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸ਼ਹਿਬਾਜ਼ ਆਪਣੇ ਓਵਰਵੇਟ ਨੂੰ ਲੈ ਕੇ ਬਹੁਤ ਜ਼ਿਆਦਾ ਟਰੋਲ ਵੀ ਹੋ ਰਹੇ ਨੇ, ਲੇਕਿਨ ਦੂਜੇ ਪਾਸੇ ਅਗਰ ਦੇਖਿਆ ਜਾਏ ਤਾਂ ਉਹ ਲੋਕਾਂ ਦਾ ਇਹ ਵੀ ਕੰਪਲੀਮੈਂਟ ਆ ਰਹੇ ਨੇ, ਕਮੈਂਟ ਕਹਿ ਸਕਦੇ ਹੋ ਤੁਸੀਂ, ਕਿ ਇਹ ਜਿਹੜਾ ਕੌਨਫੀਡੈਂਸ ਹੈ ਹਰ ਕਿਸੇ 'ਚ ਨਹੀਂ ਹੁੰਦਾ ਕਿ ਬੈਲੀ ਫੈਟ ਨੂੰ ਲੈ ਕੇ ਆਪਣੇ ਆਪ ਨੂੰ ਕਿਵੇਂ ਹਾਈਲਾਈਟ ਕਰ ਰਿਹਾ ਬਹੁਤ ਵੱਡੇ ਟੀਵੀ ਸਕਰੀਨ ਤੇ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ। ਉਸ ਤੋਂ ਬਾਅਦ ਸ਼ਹਿਨਾਜ਼ ਫੁੱਲ ਔਨ ਸਪੋਰਟ ਕਰ ਰਹੀ ਹੈ ਆਪਣੇ ਬ੍ਰਦਰ ਨੂੰ। ਸੋ ਸ਼ਹਿਬਾਜ਼ ਹੁਣ ਇਸ ਸੀਜ਼ਨ ਦੇ ਵਿੱਚ ਕਿੱਥੋਂ ਤੱਕ ਜਾਂਦੇ ਨੇ ਇਹਦੇ ਬਾਰੇ ਤਾਂ ਹਜੇ ਕੋਈ ਵੀ ਅਪਡੇਟ ਨਹੀਂ ਹੈ, ਲੇਕਿਨ ਯੈਸ ਘਰ ਦੇ ਵਿੱਚ ਕੋਨਿਕਾ ਦੀ ਕਾਪੀ ਕਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਨਕਲੀ ਵਿਗ ਪਾ ਕੇ ਵਾਲਾਂ ਤੇ, ਔਰ ਜਿਸ ਤਰ੍ਹਾਂ ਘਰ ਦੇ ਵਿੱਚ ਕੋਨਿਕਾ ਆਰਡਰ ਚਲਾਉਂਦੀ ਹੈ ਉਸੇ ਤਰ੍ਹਾਂ ਹੀ ਜੋ ਹੈ ਸ਼ਹਿਬਾਜ਼ ਠੀਕ ਉਹਨਾਂ ਦੀ ਨਕਲ ਉਤਾਰਦੇ ਨਜ਼ਰ ਆਉਂਦੇ ਨੇ। ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਘਰ ਦੇ ਅੰਦਰ ਅਗਰ ਹੁਣ ਐਂਟਰਟੇਨਮੈਂਟ ਸ਼ੁਰੂ ਹੋਇਆ ਹੈ ਤਾਂ ਸ਼ਹਿਬਾਜ਼ ਦੇ ਆਉਣ ਤੋਂ ਬਾਅਦ ਹੋਇਆ। ਸੋ ਕਿਤੇ ਨਾ ਕਿਤੇ ਆਡੀਅੰਸ ਦੇ ਲਈ ਪਲੱਸ ਪੁਆਇੰਟ ਵੀ ਹੈ ਔਰ ਲੋਕ ਇਸ ਚੀਜ਼ ਨੂੰ ਪਸੰਦ ਵੀ ਕਰ ਰਹੇ ਨੇ। ਸ਼ਹਿਬਾਜ਼ ਨੂੰ ਘਰ ਦੇ ਅੰਦਰ ਕੋਈ ਵੀ ਪੁੱਛ ਰਿਹਾ ਤੁਸੀਂ ਕੀ ਕੰਮ ਕਰਦੇ ਹੋ, ਕੀ ਕਰ ਰਹੇ ਸੀਗੇ ਤੁਸੀਂ, ਉਸ ਦਾ ਸਾਫ਼ ਜਵਾਬ ਜੋ ਹੁੰਦਾ ਉਹ ਇਹੀ ਹੈ ਕਿ ਮੈਂ ਵਿਹਲਾ ਹੂੰ, ਮੈਂ ਕੋਈ ਕੰਮ ਨਹੀਂ ਕਰਦਾ, ਬਸ ਮੇਰੇ ਕੋ ਬਿਗ ਬੌਸ ਮੇਂ ਆਨਾ ਥਾ, ਯਹੀ ਮੇਰਾ ਕੰਮ ਥਾ। ਸੋ ਹੁਣ ਬਿਗ ਬੌਸ ਦੇ ਘਰ ਦੇ ਅੰਦਰ ਦੇਖਣਾ ਬਹੁਤ ਖਾਸ ਹੋਵੇਗਾ ਕਿ ਕਿੱਥੋਂ ਤੱਕ ਸ਼ਹਿਬਾਜ਼ ਜਾਂਦਾ ਹੈ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, ਬਿਗ ਬੌਸ ਦੇ ਅਪਡੇਟਸ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਗੱਲ ਕਰਾਂਗੇ ਬਿਗ ਬੌਸ ਦੀ। ਬਿਗ ਬੌਸ ਦਾ ਸੀਜ਼ਨ ਜਿਹੜਾ ਹੈ ਉੱਨੀ ਚੱਲ ਰਿਹਾ ਹੈ ਔਰ ਇਸ ਵਿੱਚ ਬਹੁਤ ਸਾਰੇ ਕੰਟੈਸਟੈਂਟਸ ਤੁਸੀਂ ਦੇਖ ਰਹੇ ਹੋ ਜੋ ਕਿ ਘਰ ਦੇ ਵਿੱਚ ਐਂਟਰਟੇਨ ਤਾਂ ਕਰ ਰਹੇ ਨੇ, ਲੇਕਿਨ ਇੱਕ ਕੰਟੈਸਟੈਂਟਸ ਦੀ ਇਹੋ ਜਿਹੀ ਵਾਈਲਡ ਕਾਰਡ ਐਂਟਰੀ ਹੋਈ ਹੈ ਜਿਸ ਤੋਂ ਬਾਅਦ ਹਰ ਕੋਈ ਹੈਰਾਨ ਹੈ। ਉਹ ਕੰਟੈਸਟੈਂਟ ਕੋਈ ਹੋਰ ਨਹੀਂ ਬਲਕਿ ਬਿਗ ਬੌਸ ਤੇਰਾਂ ਦੀ ਫੇਮਸ ਕੰਟੈਸਟੈਂਟ ਸ਼ਹਿਨਾਜ਼ ਕੌਰ ਗਿੱਲ, ਉਹਨਾਂ ਦੇ ਬ੍ਰਦਰ ਸ਼ਹਿਬਾਜ਼ ਦੀ।
ਸ਼ਹਿਨਾਜ਼ ਪਹੁੰਚਦੀ ਹੈ Bigg Boss ਸੀਜ਼ਨ ਉੱਨੀ ਦੇ ਸੈੱਟ ਤੇ, ਸਲਮਾਨ ਖਾਨ ਦੇ ਕੋਲ ਸਟੇਜ ਤੇ ਪਹੁੰਚਦੀ ਹੈ ਔਰ ਜਾ ਕੇ ਉਹਨਾਂ ਨੂੰ ਕੀ ਕਹਿੰਦੀ ਹੈ ਕਿ ਮੇਰੇ ਸਰ ਅਕਾਊਂਟਸ ਖਾਲੀ ਹੋ ਰਹੇ ਨੇ, ਮੇਰਾ ਭਰਾ ਮੇਰੇ ਤੋਂ ਹਰ ਦਿਨ ਪੈਸੇ ਮੰਗ ਰਿਹਾ ਹੈ, ਪਲੀਜ਼ ਇਹਨੂੰ Bigg Boss ਦੇ ਘਰ ਦੇ ਅੰਦਰ ਲੈ ਜਾਓ। ਉਹਨੇ ਸਲਮਾਨ ਖਾਨ ਨੂੰ ਲਾਈਵ ਔਨ ਸਟੇਜ ਰਿਕੁਐਸਟ ਕੀਤੀ ਕਿ ਮੇਰੇ ਬ੍ਰਦਰ ਨੂੰ ਪਲੀਜ਼ ਹੁਣ ਘਰ ਦੇ ਅੰਦਰ ਐਂਟਰ ਹੋਣ ਦੇਵੋ, ਅਬ ਬਹੁਤ ਹੋ ਗਿਆ, ਅਬ ਮੇਰਾ ਇਹ ਸੁਪਨਾ ਹੈ, ਇਸ ਸੁਪਨੇ ਕੋ ਆਪ ਪੂਰਾ ਕਰ ਦੀਜੀਏ। ਸੋ ਤੁਰੰਤ ਹੀ ਸਲਮਾਨ ਖਾਨ ਅਨਾਉਂਸ ਕਰਦੇ ਨੇ ਸ਼ਹਿਬਾਜ਼ ਨੂੰ ਔਰ ਸ਼ਹਿਬਾਜ਼ ਦੀ ਅੱਜ ਤੋਂ ਦੋ ਚਾਰ ਦਿਨ ਪਹਿਲਾਂ ਐਂਟਰੀ ਜਿਹੜੀ Bigg Boss ਦੇ ਘਰ ਦੇ ਅੰਦਰ ਹੋ ਜਾਂਦੀ ਹੈ। ਸੋ ਹੁਣ ਸ਼ਹਿਬਾਜ਼ ਘਰ ਦੇ ਅੰਦਰ ਐਂਟਰਟੇਨ ਕਰਦੇ ਹੋਏ ਨਜ਼ਰ ਆ ਰਹੇ ਨੇ। ਹਾਲਾਂਕਿ ਸ਼ਹਿਬਾਜ਼ ਆਪਣੇ ਓਵਰਵੇਟ ਨੂੰ ਲੈ ਕੇ ਬਹੁਤ ਜ਼ਿਆਦਾ ਟਰੋਲ ਵੀ ਹੋ ਰਹੇ ਨੇ, ਲੇਕਿਨ ਦੂਜੇ ਪਾਸੇ ਅਗਰ ਦੇਖਿਆ ਜਾਏ ਤਾਂ ਉਹ ਲੋਕਾਂ ਦਾ ਇਹ ਵੀ ਕੰਪਲੀਮੈਂਟ ਆ ਰਹੇ ਨੇ, ਕਮੈਂਟ ਕਹਿ ਸਕਦੇ ਹੋ ਤੁਸੀਂ, ਕਿ ਇਹ ਜਿਹੜਾ ਕੌਨਫੀਡੈਂਸ ਹੈ ਹਰ ਕਿਸੇ 'ਚ ਨਹੀਂ ਹੁੰਦਾ ਕਿ ਬੈਲੀ ਫੈਟ ਨੂੰ ਲੈ ਕੇ ਆਪਣੇ ਆਪ ਨੂੰ ਕਿਵੇਂ ਹਾਈਲਾਈਟ ਕਰ ਰਿਹਾ ਬਹੁਤ ਵੱਡੇ ਟੀਵੀ ਸਕਰੀਨ ਤੇ, ਜੋ ਕਿ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ। ਉਸ ਤੋਂ ਬਾਅਦ ਸ਼ਹਿਨਾਜ਼ ਫੁੱਲ ਔਨ ਸਪੋਰਟ ਕਰ ਰਹੀ ਹੈ ਆਪਣੇ ਬ੍ਰਦਰ ਨੂੰ। ਸੋ ਸ਼ਹਿਬਾਜ਼ ਹੁਣ ਇਸ ਸੀਜ਼ਨ ਦੇ ਵਿੱਚ ਕਿੱਥੋਂ ਤੱਕ ਜਾਂਦੇ ਨੇ, ਇਹਦੇ ਬਾਰੇ ਤਾਂ ਹਜੇ ਕੋਈ ਵੀ ਅਪਡੇਟ ਨਹੀਂ ਹੈ, ਲੇਕਿਨ ਯੈਸ, ਘਰ ਦੇ ਵਿੱਚ ਕੋਨਿਕਾ ਦੀ ਕਾਪੀ ਕਰਦੇ ਹੋਏ ਜ਼ਰੂਰ ਨਜ਼ਰ ਆ ਰਹੇ ਨੇ, ਨਕਲੀ ਵਿਗ ਪਾ ਕੇ ਵਾਲਾਂ ਤੇ, ਔਰ ਜਿਸ ਤਰ੍ਹਾਂ ਘਰ ਦੇ ਵਿੱਚ ਕੋਨਿਕਾ ਆਰਡਰ ਚਲਾਉਂਦੀ ਹੈ, ਉਸੇ ਤਰ੍ਹਾਂ ਹੀ ਜੋ ਹੈ ਸ਼ਹਿਬਾਜ਼ ਠੀਕ ਉਹਨਾਂ ਦੀ ਨਕਲ ਉਤਾਰਦੇ ਨਜ਼ਰ ਆਉਂਦੇ ਨੇ। ਇੱਕ ਤਰ੍ਹਾਂ ਨਾਲ ਅਸੀਂ ਕਹਿ ਸਕਦੇ ਕਿ ਘਰ ਦੇ ਅੰਦਰ ਅਗਰ ਹੁਣ ਐਂਟਰਟੇਨਮੈਂਟ ਸ਼ੁਰੂ ਹੋਇਆ ਹੈ ਤਾਂ ਸ਼ਹਿਬਾਜ਼ ਦੇ ਆਉਣ ਤੋਂ ਬਾਅਦ ਹੋਇਆ। ਸੋ ਕਿਤੇ ਨਾ ਕਿਤੇ ਆਡੀਅੰਸ ਦੇ ਲਈ ਪਲੱਸ ਪੁਆਇੰਟ ਵੀ ਹੈ ਔਰ ਲੋਕ ਇਸ ਚੀਜ਼ ਨੂੰ ਪਸੰਦ ਵੀ ਕਰ ਰਹੇ ਨੇ। ਸ਼ਹਿਬਾਜ਼ ਨੂੰ ਘਰ ਦੇ ਅੰਦਰ ਕੋਈ ਵੀ ਪੁੱਛ ਰਿਹਾ ਤੁਸੀਂ ਕੀ ਕੰਮ ਕਰਦੇ ਹੋ, ਕੀ ਕਰ ਰਹੇ ਸੀਗੇ ਤੁਸੀਂ, ਉਸ ਦਾ ਸਾਫ਼ ਜਵਾਬ ਜੋ ਹੁੰਦਾ ਉਹ ਇਹੀ ਹੈ ਕਿ ਮੈਂ ਵਿਹਲਾ ਹੂੰ, ਮੈਂ ਕੋਈ ਕੰਮ ਨਹੀਂ ਕਰਦਾ, ਬਸ ਮੇਰੇ ਕੋ Bigg Boss ਮੇਂ ਆਨਾ ਥਾ, ਯਹੀ ਮੇਰਾ ਕੰਮ ਥਾ। ਸੋ ਹੁਣ Bigg Boss ਦੇ ਘਰ ਦੇ ਅੰਦਰ ਦੇਖਣਾ ਬਹੁਤ ਖਾਸ ਹੋਵੇਗਾ ਕਿ ਕਿੱਥੋਂ ਤੱਕ ਸ਼ਹਿਬਾਜ਼ ਜਾਂਦਾ ਹੈ। ਸੋ ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ, Bigg Boss ਦੇ ਅਪਡੇਟਸ ਲੈ ਕੇ ਅਸੀਂ ਤੁਹਾਡੇ ਸਾਹਮਣੇ ਹਾਜ਼ਰ ਹੁੰਦੇ ਰਵਾਂਗੇ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।